ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀਆਂ ਸਾਰੀਆਂ ਸੰਗਤਾਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਲੱਖ ਮੁਬਾਰਕ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਅੱਜ ਦਾ ਪਵਿੱਤਰ ਦਿਹਾੜਾ ਗੁਰੂ ਦੇ ਲੇਖੇ ਲਾਇਆ, ਗੁਰਦੁਆਰਾ ਸਾਹਿਬ ਵਿਖੇ ਪਾਠ ਕੀਤੇ, ਲੰਗਰ ਵਰਤਾਏ ਤੇ ਸਾਰੀਆਂ ਸੰਗਤਾਂ ਨਿਹਾਲ ਕੀਤੀਆਂ। ਸੋ ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਤੇ ਹੁਣ ਗੱਲ ਪਵਿੱਤਰ ਦਿਹਾੜੇ ਤੇ ਬਠਿੰਡਾ ਅੰਮ੍ਰਿਤਸਰ ਹਾਈਵੇ ਤੇ ਵਿਜੇ ਕੁਮਾਰ ਸਿੰਗਲਾ ਪ੍ਰਾਪਰਟੀ ਡੀਲਰ ਅਤੇ ਭੁੱਲਰ ਪੋਲੂਸ਼ਨ ਸੈਂਟਰ ਦੇ ਦੁਕਾਨਾਂ ਦੇ ਉੱਪਰ ਬਹੁਤ ਹੀ ਪ੍ਰਭਾਵਸ਼ਾਲੀ ਲੰਗਰ ਸੰਗਤਾਂ ਵਾਸਤੇ ਲਾਇਆ ਗਿਆ, ਜੋ ਲੋਕਾਂ ਨੇ ਬੜੀ ਤਾਦਾਦ ਦੇ ਵਿੱਚ ਬੜੇ ਪਿਆਰ ਨਾਲ ਲੰਗਰ ਛਕਿਆ। ਸੋ ਇਹ ਲੰਗਰ ਸਾਰੀ ਟੀਮ ਹੈ ਜਿਹੜੀ ਇਸ ਮਾਰਕੀਟ ਦੀ, ਉਹਨਾਂ ਵੱਲੋਂ ਲਾਇਆ ਗਿਆ, ਜਿਨ੍ਹਾਂ ਵਿੱਚ ਵਿਜੇ ਕੁਮਾਰ ਸਿੰਗਲਾ ਜੀ, ਇੰਦਰਪਾਲ ਭੁੱਲਰ, ਗਿਰਧਾਰੀ ਲਾਲ ਜੀ, ਜਸਬੀਰ ਸਿੰਘ ਵਾਲੀਆ, ਬੇਅੰਤ ਸਿੰਘ ਸਮਰਾ, ਮਹਿੰਦਰਪਾਲ ਜੀ, ਸਰਪੰਚ ਸਾਹਿਬ ਸਿਵੀਆਂ ਤੋਂ, ਹੋਰ ਵੀ ਕਈ ਮਿੱਤਰਾਂ ਨੇ ਇਕੱਠੇ ਹੋ ਕੇ ਸਾਰਾ ਤਿਲ ਫੁੱਲ ਤਨ ਮਨ ਧਨ ਨਾਲ ਸੇਵਾ ਕੀਤੀ। ਇਹ ਸਵੇਰ 11 ਵਜੇ ਸ਼ੁਰੂ ਕੀਤਾ ਗਿਆ ਤੇ 4 ਵਜੇ ਤੱਕ ਲੰਗਰ ਚੱਲਿਆ। ਬੜੇ ਪ੍ਰੇਮ ਨਾਲ ਸਾਰਿਆਂ ਨੇ ਸੇਵਾ ਕੀਤੀ। ਚੱਠਾ ਸਾਹਿਬ ਆ ਸਾਡੇ ਬਾਊ ਜੀ, ਦੇਖੋ ਕਿਸ ਤਰ੍ਹਾਂ ਸੇਵਾ ਕਰ ਰਹੇ ਆ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਲੰਗਰ ਉਹਨਾਂ ਦੇ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਤੇ ਯਾਦ ਵਿੱਚ ਲਾਇਆ ਗਿਆ। ਗੁਰੂ ਸਾਹਿਬ ਦੇ ਸਮੇਂ ਤੋਂ ਹੀ ਜੋ ਉਹਨਾਂ ਨੇ ਲੰਗਰ ਦੀ ਪ੍ਰਥਾ ਚਲਾਈ ਸੀ, ਸਭ ਜਾਣਦੇ ਆ ਇਤਿਹਾਸ ਦੇ ਵਿੱਚ। 20 ਰੁਪਈਆਂ ਤੋਂ ਉਹਨਾਂ ਨੇ ਲੰਗਰ ਸ਼ੁਰੂ ਕੀਤਾ ਸੀ, ਜਿਸ ਪਿੱਛੇ ਆਪਣੇ ਪਿਤਾ ਤੋਂ ਉਹਨਾਂ ਨੇ ਮਾਰ ਵੀ ਖਾਧੀ, ਕਿਉਂਕਿ ਇਹ ਜੋ ਮਹਾਂਪੁਰਸ਼ ਹੁੰਦੇ ਹਨ, ਉਹਨਾਂ ਦਾ ਹਰੇਕ ਨੂੰ ਗਿਆਨ ਨਹੀਂ ਹੁੰਦਾ। ਉਹਨਾਂ ਦੀ ਭੈਣ ਬੇਬੇ ਨਾਨਕੀ ਨੂੰ ਇਹ ਜ਼ਰੂਰ ਗਿਆਨ ਸੀ ਕਿ ਮੇਰਾ ਵੀਰ ਆਮ ਮਨੁੱਖ ਨਹੀਂ ਹੈ, ਇਹ ਇੱਕ ਖੁਦ ਖੁਦਾ ਹੈ, ਵਾਹਿਗੁਰੂ ਹੈ, ਅਕਾਲ ਪੁਰਖ ਹੈ। ਤਾਂ ਜਦੋਂ ਪਿਤਾ ਨੇ ਕਿਹਾ ਕਿ ਤੂੰ 20 ਰੁਪਈਏ ਖਰਾਬ ਕਰ ਆਇਆ, ਮੈਂ ਤੈਨੂੰ ਵਪਾਰ ਵਾਸਤੇ ਦਿੱਤੇ ਸਨ, ਤਾਂ ਭੱਜ ਕੇ ਬੇਬੇ ਨਾਨਕੀ ਨੇ ਉਹਨਾਂ ਨੂੰ ਜੱਫੀ ਵਿੱਚ ਲੈ ਲਿਆ।
ਸੋ ਅਤੇ ਭਰੇ ਹੋਏ ਮਨ ਨਾਲ ਆਪਣੇ ਪਿਤਾ ਨੂੰ ਕਿਹਾ ਕਿ ਬਾਬਲਾ, ਰੱਬ ਦੇ ਚਪੇੜਾਂ ਮਾਰ ਰਿਹਾ ਹੈ। ਇੱਥੇ ਕਿਸੇ ਸ਼ਾਇਰ ਨੇ ਵੀ ਇਹ ਗੱਲ ਲਿਖੀ ਹੈ, ਰੱਬ ਦੇ ਚਪੇੜਾਂ ਨਾ ਤੂੰ ਮਾਰ ਬਾਬਲਾ, ਕਿਉਂਕਿ ਬੇਬੇ ਨਾਨਕੀ ਭਲੀ ਭਾਂਤ ਜਾਣਦੀ ਸੀ ਕਿ ਮੇਰਾ ਵੀਰ ਦੁਨੀਆ ਨੂੰ ਤਾਰਨ ਵਾਸਤੇ ਆਇਆ ਹੈ। ਤਾਂ ਬਾਬੇ ਨਾਨਕ ਨੇ ਆਪਣੀ ਜ਼ਿੰਦਗੀ ਮਨੁੱਖਤਾ ਦੀ ਸੇਵਾ ਵਿੱਚ ਲਾਈ, ਚਾਰ ਉਦਾਸੀਆਂ ਕੀਤੀਆਂ ਤੇ ਪਾਪੀਆਂ ਦਾ ਉਧਾਰ ਕੀਤਾ, ਸਿੱਧੇ ਰਾਹੇ ਪਾਏ। ਕਿਰਤ ਕਰਨ ਵਾਸਤੇ ਤੇ ਨਾਮ ਜਪਣ ਵਾਸਤੇ, ਸਾਰੀ ਮਨੁੱਖਤਾ ਦੀ ਭਲਾਈ ਵਾਸਤੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਲਾ ਦਿੱਤੀ। ਸੋ ਸਾਨੂੰ ਚਾਹੀਦਾ ਹੈ ਕਿ ਉਹਨਾਂ ਦੇ ਦੱਸੇ ਮਾਰਗਾਂ ਦੇ ਉੱਤੇ ਅਸੀਂ ਚੱਲੀਏ ਤੇ ਮਨੁੱਖਤਾ ਦੀ ਸੇਵਾ ਲਈ ਅੱਗੇ ਆਈਏ। ਸੋ ਸਾਡੇ ਵਿਜੇ ਕੁਮਾਰ ਜੀ ਸਿੰਗਲਾ ਸਾਹਿਬ ਇਸ ਸੇਵਾ ਲਈ ਹਰ ਸਮੇਂ ਤਿਆਰ ਰਹਿੰਦੇ ਹਨ ਤੇ ਹਰ ਸਾਲ ਹੀ ਇਸੇ ਤਰ੍ਹਾਂ ਗੁਰਪੁਰਬ ਤੇ ਲੰਗਰ ਲਾਇਆ ਜਾਂਦਾ ਹੈ ਤੇ ਸੰਗਤਾਂ ਨੂੰ ਛਕਾਇਆ ਜਾਂਦਾ ਹੈ ਬੜੇ ਪ੍ਰੇਮ ਤੇ ਸ਼ਰਧਾ ਨਾਲ। ਸੋ ਅਸੀਂ ਬਹੁਤ ਧੰਨਵਾਦੀ ਹਾਂ ਇਸ ਟੀਮ ਦੇ। BBC Bathinda ਵੱਲੋਂ ਸਾਰੀ ਟੀਮ ਨੂੰ ਬਹੁਤ ਵਧਾਈਆਂ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਇਸੇ ਤਰ੍ਹਾਂ ਹੀ ਸੇਵਾ ਹੁੰਦੀ ਰਹੇ, ਇਹ ਸਾਡੀ ਕਾਮਨਾ ਹੈ। ਧੰਨਵਾਦ ਜੀ। ਹੁਣ ਗੱਲ ਕਰਦੇ ਹਾਂ ਖਬਰਾਂ ਦੀ ਤੇ ਖਬਰਾਂ ਤੇ ਚਰਚਾ। ਕੁੱਲ ਥਾਣਿਆਂ ਦੇ ਵਿੱਚ ਜ਼ਿਲ੍ਹੇ ਦੇ 13 ਮਾਮਲੇ ਦਰਜ ਹੋਏ ਆ, ਜਿਨ੍ਹਾਂ ਵਿੱਚ ਨਸ਼ੇ ਨੂੰ ਲੈ ਕੇ ਅੱਠ, ਇੱਕ ਚੋਰੀ ਦਾ, ਇੱਕ ਕੁੱਟਮਾਰ ਦਾ ਤੇ ਇੱਕ ਠੱਗੀ ਦਾ ਮਾਮਲਾ ਦਰਜ ਹੋਇਆ, ਦੋ ਐਕਸੀਡੈਂਟ ਦੇ ਥਾਂ ਜੋ ਮਾਮਲੇ ਦਰਜ ਹੋਏ ਆ। ਗੱਲ ਕਰਦੇ ਹਾਂ ਠੱਗੀ ਦੀ, ਤਾਂ ਠੱਗੀ ਵੱਜੀ ਹੈ ਬਹੁਤ ਵੱਡੀ 3,90,79,482 ਰੁਪਈਆਂ ਦੀ, ਜੋ ਕਿ ਗੌਰਵ ਭੰਡਾਰੀ, ਪੁੱਤਰ ਸ਼੍ਰੀ ਰਜਿੰਦਰ ਕੁਮਾਰ, ਮਾਡਲ ਟਾਊਨ, ਜਿਨ੍ਹਾਂ ਨੇ ਦਰਖਾਸਤ ਦਿੱਤੀ ਸਦਰ ਥਾਣੇ ਬਠਿੰਡੇ ਦੇ ਵਿੱਚ ਕਿ ਜਗਤਾਰ ਸਿੰਘ, ਨਵੀਨ ਕੁਮਾਰ, ਸਰਵੇਸ਼ ਕੁਮਾਰ ਸੀਓ, ਕੁਨਾਲ ਮਹਾਜਨ ਤੇ ਅਨੁਰਾਗ ਪ੍ਰਕਾਸ਼, ਜੋ ਦਿੱਲੀ ਦਾ ਰਹਿਣ ਵਾਲਾ ਹੈ, ਇਹਨਾਂ ਪੰਜ ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ ਠੱਗੀ ਦਾ। ਤੇ ਗੌਰਵ ਭੰਡਾਰੀ ਅਨੁਸਾਰ ਉਸ ਨੂੰ ਜੋ ਵਪਾਰ ਕੀਤਾ ਸੀ, ਵਪਾਰ ਦੇ ਮੁਤੱਲਕ ਹੀ ਇਹ ਠੱਗੀ ਹੋਈ ਹੈ। ਜੋ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਖੰਭੇ ਲਾਉਣ ਦਾ ਠੇਕਾ ਹੋਇਆ ਸੀ, ਉਸ ਦੇ ਮੁਤੱਲਕ ਹੀ ਇਹ ਇੰਨੀ ਰਕਮ ਹੈ ਜਿਹੜੀ ਉਹ ਠੱਗੀ ਮਾਰੀ ਗਈ ਹੈ। ਸੋ ਬੜੀ ਮਾੜੀ ਗੱਲ ਹੈ, ਵਪਾਰ ਦੇ ਵਿੱਚ ਵਿਸ਼ਵਾਸ ਤੇ ਵਪਾਰ ਚੱਲਦਾ ਹੈ। ਵਪਾਰੀਆਂ ਨੂੰ ਖਾਸ ਕਰਕੇ ਇਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਸੋ ਇਹ ਬਹੁਤ ਹੀ ਮਾੜੀ ਗੱਲ ਹੈ। ਸੋ ਇਹ ਸੀ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗਾ।